ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਨਸ਼ਿਆਂ ਨੂੰ ਲੈ ਕੇ। ਨਸ਼ਿਆਂ ਦੇ ਉੱਤੇ ਜਿਹੜਾ ਪੰਜਾਬ ਸਰਕਾਰ ਹੈ, ਕਾਫੀ ਹੱਦ ਤੱਕ ਫੇਲ, ਜਿਹੜੀ ਫੇਲੀਅਰ ਕਹਿ ਸਕਦੇ ਹਾਂ, ਨਜ਼ਰ ਆ ਰਹੀ ਹੈ। ਦੱਸਦੀ ਕਿ ਵੈਸੇ ਤਾਂ ਆਏ ਦਿਨ ਤੁਹਾਨੂੰ ਜਿਹੜੀਆਂ ਖਬਰਾਂ ਸੁਣਨ ਨੂੰ ਮਿਲਦੀਆਂ, ਦੇਖਣ ਨੂੰ ਮਿਲਦੀਆਂ ਕਿ ਨਸ਼ੇ ਨਾਲ ਕਦੇ ਕਿਤੇ ਮੌਤ ਹੋ ਗਈ, ਕਦੇ ਕਿਤੇ, ਤੇ ਇੱਕ ਅਹਿਮ ਖਬਰ ਜਿਹੜੀ ਹੈ ਸ਼ਰਾਬ ਦੀ ਵੀ ਹੈਗੀ ਹੈ। ਕਈ ਇਲਾਕਿਆਂ ਦੇ ਵਿੱਚ, ਕਈ ਜ਼ਿਲ੍ਹਿਆਂ ਦੇ ਵਿੱਚ ਇੱਦਾਂ ਦੀਆਂ ਖਬਰਾਂ ਆਉਂਦੀਆਂ ਕਿ ਸ਼ਰਾਬ ਪੀ ਕੇ ਕਾਫੀ ਮੌਤਾਂ ਹੋ ਗਈਆਂ। ਉਸ ਦੀ ਜਾਂਚ ਵੀ ਕਰਨ ਦੀ ਗੱਲ ਕੀਤੀ ਜਾਂਦੀ ਹੈ, ਲੇਕਿਨ ਅੱਜ ਦਿਨ ਤੱਕ ਅ, ਕਾਫੀ ਹੱਦ ਤੱਕ ਜਿਹੜੀਆਂ ਜਾਂਚਾਂ ਜਿਹੜੀਆਂ ਅਧੂਰੀਆਂ ਹੀ ਰਹਿ ਗਈਆਂ। ਪਤਾ ਨਹੀਂ ਚੱਲ ਸਕਿਆ ਕਿ ਉਹ ਕਾਰਨ ਕੀ ਬਣਿਆ, ਉਹ ਸ਼ਰਾਬ ਜ਼ਹਿਰੀਲੀ ਸੀਗੀ ਜਾਂ ਫਿਰ ਉਹ ਸ਼ਰਾਬ ਐਕਸਪਾਇਰੀ ਸੀਗੀ। ਕਿਸੇ ਵੱਲ ਵੀ ਇਹਦਾ ਸਰਕਾਰ ਦਾ ਜ਼ਿਆਦਾਤਰ ਧਿਆਨ ਨਹੀਂ ਗਿਆ। ਗੱਲ ਕਰਾਂਗੇ ਹੁਣ ਪਠਾਨਕੋਟ ਦੀ। ਪਠਾਨਕੋਟ ਦੇ ਨਾਲ ਜਿਹੜਾ ਲੱਗਦਾ ਅੱਡਾ ਸਰਨਾ ਹੈਗਾ, ਉੱਥੇ ਵੀ ਕੁਝ ਠੇਕੇ ਦੇ ਇੱਦਾਂ ਦਾ ਦੇਖਣ ਨੂੰ ਮਿਲਿਆ ਕਿ ਜਿੱਥੇ ਇੱਕ ਵਿਅਕਤੀ ਜਦੋਂ ਉੱਥੇ ਬੀਅਰ ਲੈਣ ਲਈ ਜਾਂਦਾ ਤੇ ਜਦੋਂ ਬੀਅਰ ਖਰੀਦ ਕੇ ਘਰ ਲੈ ਜਾਂਦਾ, ਉੱਥੇ ਦੱਸਿਆ ਜਾਂਦਾ, ਉਸ ਵਿਅਕਤੀ ਦਾ ਕਹਿਣਾ ਕਿ ਜਦੋਂ ਅੱਧੀ ਕੁ ਬੀਅਰ ਉਹ ਪੀ ਲੈਂਦੇ ਨੇ, ਬੈਠੇ ਹੁੰਦੇ ਆ, ਤੇ ਉਹਨਾਂ ਦਾ ਅਚਾਨਕ ਧਿਆਨ ਪੈਂਦਾ ਤੇ ਇੱਕ ਜਿਹੜੀ ਬੀਅਰ ਦੀ ਬੋਤਲ ਖੋਲ੍ਹੀ ਸੀ ਉਹਦੇ ਧਿਆਨ ਪੈਂਦਾ ਤੇ ਉਹ ਵੀ ਐਕਸਪਾਇਰੀ ਸੀਗੀ। ਜਦੋਂ ਉਹਨਾਂ ਨੇ ਇਸ ਚੀਜ਼ ਨੂੰ ਦੇਖਿਆ ਤਾਂ ਉਹ ਤੁਰੰਤ ਉਹ ਬੋਤਲਾਂ ਚੁੱਕ ਕੇ, ਦੋਨੇ ਐਕਸਪਾਇਰ ਸੀਗੀਆਂ, ਉਹਨੂੰ ਲੈ ਕੇ ਜਦੋਂ ਠੇਕੇ ਤੇ ਆਉਂਦੇ ਆ ਤੇ ਠੇਕੇ ਤੇ ਕਾਫੀ ਉਹਨਾਂ ਦੀ ਬਹਿਸਬਾਜ਼ੀ ਵੀ ਹੁੰਦੀ ਹੈ। ਦੱਸ ਦਈਏ ਕਿ ਇੱਥੇ ਉਸ ਵਿਅਕਤੀ ਵੱਲੋਂ ਕਾਫੀ ਆਰੋਪ ਲਗਾਏ ਗਏ ਨੇ। ਤੁਹਾਨੂੰ ਅ, ਸੁਣਾਵਾਂਗੇ ਵੀ ਉਹਦਾ ਕੀ ਕਹਿਣਾ ਤੇ ਕੀ ਉਹਨਾਂ ਨੇ ਮੰਗ ਕੀਤੀ ਹੈ। ਪਰ ਇੱਥੇ ਗੱਲ ਇਹ ਵੀ ਦੱਸਾਂਗੇ, ਜਦੋਂ ਠੇਕੇਦਾਰ ਦੇ ਕਰਿੰਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਵੱਲੋਂ ਵੀ ਆਪਣਾ ਜਿਹੜਾ ਇਹ ਕਬੂਲ ਕੀਤਾ ਗਿਆ ਕਿ ਵਾਕਿਆ ਹੀ ਜਿਹੜੀ ਐਕਸਪਾਇਰੀ ਬੀਅਰ ਦਿੱਤੀ ਗਈ ਸੀ। ਪਰ ਦੇਖੋ ਕਿੱਦਾਂ ਟਾਲ ਮਟੋਲ ਕਰ ਰਹੇ ਨੇ ਕਿ ਗਲਤੀ ਨਾਲ ਚਲੀ ਗਈ। ਤੁਸੀਂ ਦੋਸਤੋ ਇਹ ਸੋਚ ਸਕਦੇ ਵੀ ਅਗਰ ਕੋਈ ਹਾਦਸਾ ਹੋ ਜਾਂਦਾ ਜਾਨੀ ਤੇ ਫਿਰ ਕੌਣ ਇਹਦੇ ਵਿੱਚ ਜ਼ਿੰਮੇਵਾਰ ਸੀ? ਦੋਸਤੋ, ਇਸ ਵਿਅਕਤੀ ਦੀ ਮੰਗ ਹੈ ਕਿ ਇਹ ਜਿਹੜਾ ਠੇਕਾ ਬੰਦ ਹੋਣਾ ਚਾਹੀਦਾ ਤੇ ਕਾਰਵਾਈ ਹੋਣੀ ਚਾਹੀਦੀ ਹੈ। ਦੋਸਤੋ, ਦੇਖਣਾ ਇਹ ਹੋਏਗਾ ਕਿ ਇਹਦੇ ਉੱਤੇ ਕਾਰਵਾਈ ਹੁੰਦੀ ਹੈ ਕਿ ਜਾਂ ਇਹ ਲੋਕ ਜਿਹੜੇ ਹੈਗੇ ਨੇ ਨਸ਼ੇ ਦੇ ਸੌਦਾਗਰ, ਇਸ ਤਰ੍ਹਾਂ ਹੀ ਲੋਕਾਂ ਨਾਲ ਖਿਲਵਾੜ ਕਰਦੇ ਨਜ਼ਰ ਆਉਂਦੇ ਆ। ਦੋਸਤੋ, ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ Pathankot Media।
ਕੀ ਗੱਲਬਾਤ ਹੋਈ ਹੈ ਠੇਕੇ ਤੇ?
ਗੱਲ ਭਾਜੀ ਭਾਈ ਕੋਈ ਨਹੀਂ ਆ, ਮੈਂ ਆਪਣੇ ਮੁਲਾਜ਼ਮ ਨੂੰ ਭੇਜਿਆ ਕਿ ਜਾ ਦੋ ਬੀਅਰਾਂ ਲੈ ਆ ਠੰਡੀਆਂ। ਉਹ ਠੰਡੀਆਂ ਬੀਅਰਾਂ ਲੈਣ ਆਇਆ। ਜਦੋਂ ਬੀਅਰ ਘਰ ਜਾ ਕੇ ਪੀਣ ਲੱਗਾ ਵਾ ਤੇ ਮੈਂ ਹੀ ਉਹਨੂੰ ਗਲਾਸ 'ਚ ਪਾ ਕੇ ਦੇਣ ਡਿਆ ਤੇ ਮੈਂ ਇਹਦੀ ਪੜੀ ਡੇਟ ਦੀ ਡੇਟ ਐਕਸਪਾਇਰੀ ਨਿਕਲੀ ਆ। ਉਹ ਆ ਕੇ ਮੰਨੇ ਵੀ ਹੈਗੇ ਆ, ਇਹਨਾਂ ਦੀ ਵੀਡੀਓ ਬਣਾਈ ਆ ਇੱਥੇ ਮੈਂ ਆਂਦਿਆਂ ਦੀ, ਉਹ ਤੁਹਾਨੂੰ ਮੈਂ ਦੇ ਦਾਂਗਾ, WhatsApp ਕਰ ਦਾਂਗਾ।
ਬੀਅਰ ਖੁੱਲ ਗਈ ਦੀ ਸੀ ਉਹ ਵਾਲੀ ਜਿਹੜੀ ਆ?
ਬੀਅਰ ਇੱਕ ਖੁੱਲ ਗਈ, ਅੱਧੀ ਪੀ ਲਈ ਉਹਨੇ ਤੇ ਇੱਕ ਸਾਡੀ ਸਬੂਤੀ ਉਹ ਵਾਪਸ ਕੀਤੀ ਇਹਨਾਂ ਨੂੰ।
ਅੱਛਾ, ਕੀ ਲੱਗਦਾ ਐਕਸਪਾਇਰ ਬੀਅਰ ਇਹਨਾਂ ਨੂੰ ਵੇਚਣੀ ਚਾਹੀਦੀ ਹੈ? ਕੋਈ ਨੁਕਸਾਨ ਵੀ ਹੋ ਸਕਦਾ ਕਿਸੇ ਦਾ?
ਪਤਾ ਨਹੀਂ, ਆਹ ਪੁੱਛੋ ਇਹਨਾਂ ਨੂੰ, ਪੁੱਛੋ ਭਲਾ ਵੇਚਣੀ ਚਾਹੀਦੀ ਨਹੀਂ ਚਾਹੀਦੀ। ਮੇਰੇ ਹਿਸਾਬ ਨਾਲ ਚਾਹੀਦੀ ਆ, ਉਹ ਪੈਸੇ ਜ਼ਿਆਦਾ ਬਣਦੇ ਨਾ।
ਪੈਸੇ ਵੀ ਐਕਸ- ਅ, ਜ਼ਿਆਦਾ ਲੈਂਦੇ ਨੇ ਕਿ ਜਾਂ ਪੈਸੇ ਤੇ?
ਨਹੀਂ, ਪੈਸੇ ਦਾ ਪਤਾ ਨਹੀਂ, ਅਸੀਂ ਤਾਂ ਦਸ ਸਾਲ ਬਾਅਦ ਤੇ ਆਏ ਆ ਪਹਿਲੀ ਵਾਰੀ, ਇਹਦਾ ਤਾਂ ਪਤਾ ਨਹੀਂ ਸਾਨੂੰ।
ਕੀ ਵੈਸੇ ਕਾਰਵਾਈ ਚਾਹੁੰਦੇ ਹੋ ਤੁਸੀਂ ਇਹੋ ਜਿਹੇ ਕਿਸ ਤਰ੍ਹਾਂ
ਕਾਰਵਾਈ ਇਹਨਾਂ ਦੀ ਜਾਂ ਧੂੰਆਂ ਕੱਢੋ ਚੰਗੀ ਤਰ੍ਹਾਂ, ਹੋਰ ਕਾਰਵਾਈ ਕਾਹਦੀ ਆ? ਜਾਂ ਠੇਕਾ ਬੰਦ ਕਰਾਓ ਜਾਂ ਜਿਹਨਾਂ ਠੇਕਾ ਲਿਆ ਠੇਕਾ ਕੈਂਸਲ ਕਰਾਓ ਇਹਨਾਂ ਦਾ। ਕੌਣ ਆ?
ਵੇਚੀ ਗਏ ਆ, ਆਰੋਪ ਲੱਗੇ ਗਏ ਨੇ ਐਕਸਪਾਇਰ ਬੀਅਰ ਵੇਚੀ ਗਈ ਹੈ ਠੇਕੇ ਦੇ ਸਰਨੇ ਤੇ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ, ਕੌਣ ਬੋਲ ਰਿਹਾ? ਹੈਲੋ।
ਸਰ, ਮਿਸਟੇਕ ਲੱਗੀ, ਗਲਤੀ ਹੋ ਗਈ ਸੀ, ਅਸੀਂ ਆਪਣੀ ਗਲਤੀ ਮੰਨਦੇ ਹਾਂ।
ਨਹੀਂ, ਮਿਸਟੇਕ ਮੰਨ ਲਓ ਕਿਸੇ ਨੂੰ ਕੋਈ ਨੁਕਸਾਨ ਹੋਏਦਾ ਐਕਸਪਾਇਰ ਬੀਅਰ ਨਾਲ ਪੀਣ ਨਾਲ।
ਨਹੀਂ, ਨੁਕਸਾਨ ਸਰ, ਮੈਂ ਹੀ ਆਪਣੀ ਗਲਤੀ ਫੀਲ ਕਰਨ ਦੇ ਹੈਗੇ ਆ, ਠੀਕ ਹੈ, ਭੁਲੇਖੇ ਨਾਲ ਬੀਅਰ ਮੇਰੇ ਕੋਲ ਦਿੱਤੀ ਗਈ ਆ ਆ ਸਾਰੀ ਕੈਂਡੀ ਵਿੱਚ।
ਬੇਰਾਂ ਕਿੱਦਾਂ ਤੂੰ ਆ ਕਾਲ ਆ ਸਾਰਾ ਭਰਿਆ ਹੋਣਾ ਤੇਰਾ ਜਗਾੜ ਜਿਹਾ।
ਮੰਨ ਲਓ ਵੀ ਕਿਸੇ ਨੂੰ ਕਿਸੇ ਨੂੰ ਨੁਕਸਾਨ ਹੋ ਜਾਂਦਾ, ਮੰਨ ਲਓ ਕੋਈ ਪੀਣ ਤੋਂ ਬਾਅਦ, ਫਿਰ ਸੋਰੀ ਨਾਲ ਕੰਮ ਬਣ ਜਾਣਾ ਸੀਗਾ।
ਨਹੀਂ ਸਰ, ਮੈਂ ਇਸ ਚੀਜ਼ ਨੂੰ ਫੀਲ ਕਰਿਆ ਨਾ, ਠੀਕ ਹੈ, ਜੋ ਤੁਸੀਂ ਕਹਿੰਦੇ ਬਿਲਕੁਲ ਸਹੀ ਕਹਿ ਰਹੇ ਤੁਸੀਂ, ਆਪਣੀ ਗੱਲ ਸੱਚੇ ਹੈਗੇ ਹੋ।
ਨਹੀਂ, ਹੁਣ ਮੁਲਾਜ਼ਮ ਤੇਰੇ ਨੇ।
ਅੱਛਾ, ਕਿੰਨੀਆਂ ਕਿੰਨੀਆਂ ਬੀਅਰਾਂ ਹੈਗੀਆਂ ਹੋਰ ਵੀ ਐਕਸਪਾਇਰੀ ਪਈ ਦੀਆਂ?
ਨਹੀਂ, ਹੋਰ ਤੇ ਭਾਈ ਸਾਰਾ ਫਰੈਸ਼ ਮਾਲ ਹੈਗਾ ਲੱਗੇ ਦਾ ਵਿੱਚ ਸਾਰਾ ਹੀ।
ਇੱਕੋ ਪਈ ਹੈ ਐਕਸਪਾਇਰੀ ਵਿੱਚ?
ਜਿਹੜੀ ਹੈ ਭਾਈ ਦਿੱਤੀ ਗਈ ਭਾਈ ਨੂੰ, ਸਿੱਧੀ ਜਿਹੀ ਗੱਲ ਆ, ਬਾਕੀ ਸਾਰਾ ਜਾਇਆ ਦੇਖੋ ਵਿੱਚ ਬੀਰਾਂ ਲੱਗੀ ਦੀ।
ਜੇ ਚੈੱਕ ਕੀਤਾ ਜਾਏ ਤਾਂ ਹੋਰ ਨਹੀਂ ਨਿਕਲੇਗੀ ਐਕਸਪਾਇਰੀ?
ਨਹੀਂ ਭਾਈ, ਨਹੀਂ ਹੋਣੀ, ਨਹੀਂ ਹੋਣੀ, ਸਿੱਧੀ ਜਿਹੀ ਗੱਲ, ਨਹੀਂ ਹੋਣੀ, ਕਿਉਂਕਿ ਜਿਹੜੀ ਚੀਜ਼ ਸੀ ਮੈਂ ਭਾਈ ਨੂੰ ਪਹਿਲਾਂ ਕਹਿ ਤਾ, ਭਾਈ ਸਾਨੂੰ ਇਸ ਚੀਜ਼ ਦੀ ਨੌਲੇਜ ਨਹੀਂ ਹੈਗੀ, ਸਿੱਧੀ ਜਿਹੀ ਗੱਲ, ਨਹੀਂ ਪਤਾ ਜੀ।
ਇਹ ਕਿਹੜਾ ਠੇਕਾ ਹੈਗਾ?
ਇਹ ਸਰਨਾ ਜੀ ਹੈ।
ਕਿਹਦਾ ਹੈਗਾ ਠੇਕਾ ਇਹ?
ਇਹ ਆਪਣੇ ਅਮਨ ਭਾਈ ਹੋਰੀ ਤੇ ਰਿੰਕਲ ਹੋਰੀ ਹੈ, ਇਸ਼ੂ ਭਾਈ ਹੋਰੀ ਹੈ।